ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ ਤੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਚੌਕਲੇਟ ਕੇਕ ਦੀ ਰੈਸਪੀ, ਜੋ ਕਿ ਆਪਾਂ ਬਹੁਤ ਹੀ ਜ਼ਿਆਦਾ ਸਿੰਪਲ ਸਰਲ ਤਰੀਕੇ ਨਾਲ ਬਣਾਵਾਂਗੇ, ਸਿਰਫ ਤਿੰਨ ਚੀਜ਼ਾਂ ਤੋਂ। ਕੋਈ baking powder ਨਹੀਂ, ਬੇਕਿੰਗ ਸੋਡਾ ਨਹੀਂ, ਕੋਈ ਚੀਨੀ ਨਹੀਂ, ਕੁਛ ਨਹੀਂ, ਕੋਈ ਓਵਨ ਨਹੀਂ। ਆਓ ਆਪਾਂ ਇਹਨੂੰ ਕਿੱਦਾਂ ਬਣਾਉਣਾ ਉਹ ਦੇਖਦੇ ਹਾਂ। ਜਿਹਦੇ ਲਈ ਲਏ ਨੇ ਮੈਂ ਬਿਸਕਿਟ, ਮੈਂ ਲਏ ਨੇ ਬਰੂ ਬੋਰਨ। ਤੁਸੀਂ ਇੱਥੇ ਕੋਈ ਵੀ ਚਾਕਲੇਟ ਬਿਸਕਿਟ ਲੈ ਸਕਦੇ ਹੋ, ਜੋ ਵੀ ਤੁਸੀਂ ਲਾਈਕ ਕਰਦੇ ਹੋ। ਮੈਂ ਇਹ ਵਾਲੇ ਲਏ ਨੇ, ਇਹ ਬੜੀ ਪੈਕਿੰਗ ਹੁੰਦੀ ਹੈ, ਇਹਦੇ ਵਿੱਚ ਦਸ ਦੀ ਪੈਕਿੰਗ ਹੁੰਦੀ ਹੈ। ਮੈਂ ਦੋ ਪੈਕਟ ਲਏ ਨੇਗੇ। ਤੇ ਹੁਣ ਆਪਾਂ ਲਵਾਂਗੇ ਇੱਕ ਬਾਊਲ। ਬਾਊਲ ਦੇ ਵਿੱਚ ਇਹ ਬਿਸਕਿਟਾਂ ਨੂੰ ਕੱਢ ਕੇ ਆ ਦੇਖੋ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕੋਈ ਚੀਨੀ ਵਗੈਰਾ ਪਾਉਣ ਦੀ ਬਿਲਕੁਲ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੇ ਬਿਸਕਿਟ ਹੁੰਦੇ ਨੇ ਪਹਿਲਾਂ ਹੀ ਬਹੁਤ ਜ਼ਿਆਦਾ ਮਿੱਠੇ ਹੁੰਦੇ ਨੇ ਤੇ ਥੋੜ੍ਹੀ ਜਿਹੀ ਇਹਨਾਂ ਦੇ ਉੱਪਰ ਚੀਨੀ ਵੀ ਲੱਗੀ ਹੁੰਦੀ ਆ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੁਣ ਹੱਥਾਂ ਦੇ ਨਾਲ ਕ੍ਰਸ਼ ਕਰ ਲਾਂਗੇ ਤਾਂ ਜੋ ਆਪਾਂ ਨੂੰ ਪੀਸਣਾ ਆਸਾਨ ਹੋ ਜਾਵੇ। ਤੇ ਨਾਲ ਹੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲੇ। ਵੀਡੀਓ ਪਸੰਦ ਆਈ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਤੇ ਅੱਗੇ ਆਪਣੇ ਫੈਮਿਲੀ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਆਪਾਂ ਪੀਸ ਲਏ ਇਹਨਾਂ ਨੂੰ, ਆ ਦੇਖੋ, ਬੋਲ ਦੇ ਵਿੱਚ ਟਰਾਂਸਫਰ ਕਰਾਂਗੇ। ਕੋਈ ਵੀ ਇਹਦੇ ਵਿੱਚ ਪੀਸ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਛਾਨਣਾ ਚਾਹੋ ਤਾਂ ਛਾਣ ਵੀ ਲਓ, ਨਹੀਂ ਚੰਗੀ ਤਰ੍ਹਾਂ ਪੀਸ ਲਿਓ। ਤੇ ਆਹ ਆਪਾਂ ਹੁਣ ਲਿਆ ਵਾ ਅੱਧਾ ਕੱਪ ਦੁੱਧ ਦਾ, ਤੇ ਦੁੱਧ ਇੱਕੋ ਲਖਤ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਤੇ ਆਪਾਂ ਇਹਦਾ ਰੀਵਨ ਕੰਸਿਸਟੈਂਸੀ ਦਾ ਬੈਟਰ ਤਿਆਰ ਕਰਾਂਗੇ, ਨਾ ਬਹੁਤਾ ਗਾੜ੍ਹਾ ਤੇ ਨਾ ਬਹੁਤਾ ਪਤਲਾ। ਦੁੱਧ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਆਹ ਦੇਖੋ, ਕੋਈ ਵੀ ਆਪਾਂ ਨੂੰ ਇਹਦੇ ਵਿੱਚ baking powder, baking soda ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਨਾ ਕੋਈ ਓਵਨ, ਨਾ ਕੋਈ ਮਾਈਕ੍ਰੋਵੇਵ, ਕੇਕ ਮੋਲਡ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇਹ ਅੱਜ ਆਪਾਂ ਕੇਕ ਬਣਾਵਾਂਗੇ ਕੜਾਹੀ ਦੇ ਵਿੱਚ। ਹਾਂਜੀ, ਆਪਾਂ ਜੋ ਨੋਰਮਲੀ ਆਪਾਂ ਖਾਣਾ ਬਣਾਉਂਦੇ ਹਾਂ ਉਹ ਕੜਾਹੀ ਦੇ ਵਿੱਚ ਬਣਾਵਾਂਗੇ। ਉਹ ਕਿੱਦਾਂ ਬਣਾਉਣਾ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਬੈਟਰ ਆਪਣਾ ਹੋ ਗਿਆ ਤਿਆਰ। ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਦੇਖੋ, ਸਿਰਫ ਇਸ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ, ਨਾ ਬਹੁਤਾ ਪਤਲਾ ਤੇ ਨਾ ਬਹੁਤਾ ਗਾੜ੍ਹਾ। ਤੇ ਹੁਣ ਆਪਾਂ ਲਵਾਂਗੇ ਆਪਣਾ ਹੋਮ ਮੇਡ ਓਵਨ, ਹਾਂਜੀ ਕੜਾਹੀ। ਕੜਾਹੀ ਨੂੰ ਪਹਿਲਾਂ ਤੁਸੀਂ ਗਰੀਸ ਕਰ ਲਿਓ ਬਟਰ, ਘਿਓ, ਜਿਸ ਦੇ ਨਾਲ ਵੀ ਤੁਸੀਂ ਕਰਨਾ। ਜੇ ਤਾਂ ਤੁਹਾਡੇ ਕੋਲ ਇੱਥੇ ਬਟਰ ਪੇਪਰ ਹੈਗਾ ਤਾਂ ਤੁਸੀਂ ਬਟਰ ਪੇਪਰ ਲਗਾ ਸਕਦੇ ਹੋ, ਤੇ ਮੈਂ ਤੁਹਾਨੂੰ ਆਪਣਾ ਦੇਸੀ ਜੁਗਾੜ ਦੱਸ ਰਹੀ ਹਾਂ। ਦੇਖੋ, ਆਪਾਂ ਮੈਦਾ ਇਹ 'ਤੇ ਲਗਾ ਲਾਂਗੇ, ਮੈਦੇ ਨੂੰ ਚੰਗੀ ਤਰ੍ਹਾਂ ਇਹ 'ਤੇ ਸਪਰੈਡ ਕਰ ਲਾਂਗੇ। ਤੇ ਹੁਣ ਆਪਾਂ ਆਪਣਾ ਕੜਾਹੀ ਨੂੰ ਰੱਖਾਂਗੇ ਸਾਈਡ ਤੇ। ਤੇ ਹੁਣ ਲਵਾਂਗੇ ਕੇਕ ਬੈਟਰ। ਕੇਕ ਬੈਟਰ ਦੇ ਵਿੱਚ ਆਪਾਂ ਪਾਵਾਂਗੇ ਈਨੋ। ਹਾਂਜੀ, ਈਨੋ। ਆ ਦੇਖੋ, ਮੈਂ ਇਹ ਜੋ ਗ੍ਰੀਨ ਵਾਲੀ ਪੈਕਿੰਗ ਹੁੰਦੀ ਉਹ ਲਈ ਆ, ਤੁਸੀਂ ਇਹਦੇ ਵਿੱਚ ਜੋ ਰੈਗੂਲਰ ਵਾਲਾ ਆਉਂਦਾ ਬਲੂ ਪੈਕਟ ਉਹ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਈਨੋ ਪਾ ਕੇ ਇਹਨੂੰ ਕਰਾਂਗੇ ਐਕਟੀਵੇਟ। ਇੱਕ ਚਮਚ ਪਾਵਾਂਗੇ ਇਹਦੇ ਉੱਪਰ ਦੁੱਧ ਦਾ। ਆ ਦੇਖੋ, ਦੇਖੋ ਕਿੰਨੇ ਬਬਲ। ਇਹਦੇ ਨਾਲ ਆਪਣਾ ਕੇਕ ਇੰਨਾ ਵਧੀਆ ਸਪੰਜੀ ਜਾਲੀਦਾਰ ਬਣੇਗਾ, ਬਹੁਤ ਹੀ ਜ਼ਿਆਦਾ ਵਧੀਆ ਤੇ ਖਾਣ ਦੇ ਵਿੱਚ ਇੰਨਾ ਜ਼ਿਆਦਾ ਟੇਸਟੀ। ਤੇ ਇਨੋ ਪਾਉਣ ਤੋਂ ਬਾਅਦ ਇਹਨੂੰ ਆਪਾਂ ਜ਼ਿਆਦਾ ਟਾਈਮ ਰੱਖਣਾ ਨਹੀਂ, ਇਸ ਕਰਕੇ ਜਿਸ ਦੇ ਜਿਸ ਭਾਂਡੇ 'ਚ ਆਪਾਂ ਇਹਨੂੰ ਬਣਾਉਣਾ ਉਹ ਪਹਿਲਾਂ ਹੀ ਤਿਆਰ ਰੱਖਣਾ ਵਾ ਤੇ ਹਲਕੇ ਹੱਥ ਦੇ ਨਾਲ ਇਹਨੂੰ ਹਿਲਾਉਣਾ। ਇਨੋ ਪਾਉਣ ਤੋਂ ਬਾਅਦ ਓਵਰ ਮਿਕਸ ਨਹੀਂ ਕਰਨਾ ਹੈਗਾ, ਫਿਰ ਆਪਣਾ ਕੇਕ ਵਧੀਆ ਨਹੀਂ ਬਣਨਾ ਹੈਗਾ। ਆਹ ਦੇਖੋ, ਆਪਾਂ ਹੁਣ ਇਹਨੂੰ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਪਾ ਦਾਂਗੇ ਸਾਫ਼ ਕਰਕੇ। ਆਹ ਦੇਖੋ, ਮੈਂ ਸਾਰਾ ਬੈਟਰ ਪਾ ਲਿਆ ਤੇ ਇੱਕ ਵਾਰੀ ਆਪਾਂ ਇਹਨੂੰ ਕਰਾਂਗੇ ਸੈਲਫ ਤੇ ਟੈਪ, ਤਾਂ ਜੋ ਕੋਈ ਵੀ ਏਅਰ ਬਬਲ ਹੋਣਗੇ ਉਹ ਨਿਕਲ ਜਾਣਗੇ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਇੱਕ ਤਵਾ, ਜੋ ਆਪਣਾ ਰੋਟੀ ਬਣਾਉਣ ਵਾਲਾ ਤਵਾ ਹੁੰਦਾ, ਉਹ ਤਵਾ ਲੈ ਲਿਓ। ਤਵੇ ਦੇ ਉੱਪਰ ਆਪਾਂ ਇਹਨੂੰ ਰੱਖ ਦੇਣਾ। ਕੜਾਹੀ ਨੂੰ ਲੋ ਫਲੇਮ ਰੱਖਣੀ ਹੈ, ਬਿਲਕੁਲ ਲੋ ਫਲੇਮ ਸਿਮ ਤੇ ਰੱਖਣਾ ਬਸ। ਤੇ ਇਹਨੂੰ ਆਪਾਂ ਪਕਾਵਾਂਗੇ ਤਕਰੀਬਨ ਪੰਦਰਾਂ ਮਿੰਟ ਲਈ। ਇੱਕ ਵਾਰੀ ਤੁਸੀਂ ਬਾਰਾਂ ਮਿੰਟ ਬਾਅਦ ਜ਼ਰੂਰ ਚੈੱਕ ਕਰ ਲਿਓ ਤੇ ਹਲਕੇ ਹੱਥ ਦੇ ਨਾਲ ਚੱਕਣਾ ਜਦੋਂ ਵੀ ਚੱਕਣਾ। ਤੇ ਆ ਦੇਖੋ, ਮੈਂ ਤਕਰੀਬਨ ਪੰਦਰਾਂ ਮਿੰਟਾਂ ਬਾਅਦ ਚੈੱਕ ਕਰ ਰਹੀ ਹਾਂ ਕੇਕ, ਦੇਖੋ ਕਿੰਨਾ ਵਧੀਆ।
Wow, super.
ਤੇ ਹੁਣ ਆਪਾਂ ਇੱਕ ਲਵਾਂਗੇ ਟੁੱਥਪਿਕ ਤੇ ਉਹਨੂੰ ਇਨਸਰਟ ਕਰਾਂਗੇ ਵਿੱਚ। ਆ ਦੇਖੋ, ਬਿਲਕੁਲ ਕਲੀਨ ਆ। ਇੱਕ ਵਾਰੀ ਸੈਂਟਰ ਚੋਂ ਵੀ ਕਰ ਸਕਦੇ ਹੋ ਤੁਸੀਂ। ਆ ਦੇਖੋ, ਬਿਲਕੁਲ ਕਲੀਨ ਆਪਣਾ, ਇਸ ਦਾ ਮਤਲਬ ਆਪਣਾ ਕੇਕ ਪੂਰੀ ਤਰ੍ਹਾਂ ਪਰਫੈਕਟ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਠੰਡਾ ਹੋਣ ਦਵਾਂਗੇ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਡੀਮੋਲਡ ਕਰਨਾ। ਦੇਖੋ, ਕਰਦ ਲੈ ਕੇ ਇਹਦੇ ਜਿਹੜੇ ਸਾਈਡ ਨੇ ਉਹਨਾਂ ਨੂੰ ਆ ਦੇਖੋ ਇਸ ਤਰ੍ਹਾਂ ਅਲੱਗ ਕਰ ਲਾਂਗੇ। ਦੇਖੋ ਕਿੰਨਾ ਵਧੀਆ। ਤੇ ਹੁਣ ਆਪਾਂ ਇਹਨੂੰ ਆ ਦੇਖੋ ਸਾਰੀਆਂ ਸਾਈਡਾਂ ਤੋਂ ਰਿਮੂਵ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਕੋਈ ਵੀ ਪਲੇਟ ਤੇ ਹਲਕੇ ਹੱਥ ਦੇ ਨਾਲ ਆ ਦੇਖੋ, ਦੇਖੋ ਲਓ ਜੀ, ਕੇਕ ਆਪਣਾ ਹੋ ਗਿਆ ਡੀਮੋਲਡ। ਦੇਖੋ ਤੁਸੀਂ ਕੇਕ ਦੀ ਜਾਲੀ ਦੇਖੋ ਕਿੰਨੀ ਵਧੀਆ ਬਣੀ ਆਗੀ ਤੇ Soft ਇੰਨਾ। ਤੁਸੀਂ ਇਹਨੂੰ ਇੱਦਾਂ ਵੀ ਇੰਜੋਏ ਕਰ ਸਕਦੇ ਹੋ ਟੀ ਟਾਈਮ, ਤੇ ਜੇ ਤੁਸੀਂ ਇਹਨੂੰ ਕਰੀਮ ਦੇ ਨਾਲ ਡੈਕੋਰੇਟ ਕਰਨਾ, ਤੁਸੀਂ ਕਰੀਮ ਦੇ ਨਾਲ ਵੀ ਕਰ ਸਕਦੇ ਹੋ। ਆ ਦੇਖੋ, ਤੇ ਮੈਂ ਲਈ ਹੈ ਚੋਕਲੇਟ ਸਿਰਪ ਜੋ ਆਪਣੇ ਹਾਰਸ਼ੀ ਦਾ ਹੁੰਦਾ ਵਾ, ਤੇ ਮੈਂ ਇਹਨੂੰ ਬਹੁਤਾ ਡੈਕੋਰੇਟ ਨਹੀਂ ਕਰਨਾ ਕਰੀਮ ਦੇ ਨਾਲ ਨਹੀਂ, ਮੈਂ ਇਹਨੂੰ ਸਿੰਪਲ ਹੀ ਰੱਖੂੰਗੀ। ਉਹ ਕਿੱਦਾਂ ਰੱਖੂੰਗੀ ਤੁਸੀਂ ਦੇਖਿਓ। ਤੇ ਆਪਾਂ ਇਹਦੇ ਹੁਣ ਜੋ ਸਾਈਡ ਨੇ ਉਹਨਾਂ ਨੂੰ ਕੱਟ ਕਰ ਦਾਂਗੇ। ਆਪਾਂ ਇਹਨੂੰ ਚੌਰਸ ਪੀਸ ਦੇ ਵਿੱਚ ਲੈਣਾ ਵਾ। ਆ ਦੇਖੋ, ਮੈਂ ਪੀਜ਼ਾ ਕਟਰ ਲਿਆ, ਇਹਦੇ ਨਾਲ ਬਹੁਤ ਆਸਾਨੀ ਨਾਲ ਕੱਟਿਆ ਜਾਂਦਾ। ਆ ਦੇਖੋ, ਇਸੇ ਤਰ੍ਹਾਂ ਆਪਾਂ ਇਹਦੇ ਜਿਹੜੇ ਆ ਦੇਖੋ, ਮੈਂ ਤੁਹਾਨੂੰ ਦਿਖਾਉਂਦੀ, ਦੇਖੋ ਅੰਦਰੋਂ ਕਿੰਨਾ ਵਧੀਆ ਬਣਿਆ, ਪੂਰਾ Soft ਬਣਿਆ ਕੇਕ ਆਪਣਾ। ਆ ਦੇਖੋ, ਆਪਾਂ ਕੱਟ ਲਿਆ ਤੇ ਇਹਨੂੰ ਸੈਂਟਰ ਚੋਂ ਕਰ ਲਾਂਗੇ। ਆ ਦੇਖੋ, ਹੁਣ ਇੱਥੇ ਚਾਹੇ ਤਾਂ ਤੁਸੀਂ ਇਹਨੂੰ ਉਹੀ ਕਰੀਮ ਦੇ ਨਾਲ ਲਗਾ ਕੇ ਇਹਦੀ ਪੇਸਟਰੀ ਵਗੈਰਾ ਬਣਾ ਸਕਦੇ ਹੋ। ਤੇ ਮੈਂ ਇਹਦੇ ਇਸ ਤਰ੍ਹਾਂ ਛੋਟੇ ਪੀਸ ਕਰ ਲੂੰਗੀ ਇੱਕ ਸਾਈਡ ਦੇ, ਤੇ ਇੱਕ ਸਾਈਡ ਨੂੰ ਮੈਂ ਉਸ ਤਰ੍ਹਾਂ ਹੀ ਰੱਖੂੰਗੀ।
ਤੁਸੀਂ ਇਹਨੂੰ ਜਿੱਦਾਂ ਵੀ ਡੈਕੋਰੇਟ ਕਰਨਾ ਚਾਹੁੰਦੇ ਹੋ, ਉਸ ਤਰੀਕੇ ਦੇ ਨਾਲ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਪੀਸ ਦਿਖਾ ਰਹੀ ਹਾਂ, ਦੇਖੋ ਕਿੰਨਾ ਵਧੀਆ। ਦੇਖੋ, ਪਲੀਜ਼ ਜ਼ਰੂਰ ਲਾਈਕ, ਕਮੈਂਟ ਤੇ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮੇਰੇ ਬੇਟੇ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ, ਕੇਕ ਦਾ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਆਹ ਦੇਖੋ, ਮੈਂ ਇਹਨੂੰ ਇਸ ਤਰ੍ਹਾਂ ਡੈਕੋਰੇਟ ਕੀਤਾ ਵਾਗਾ। ਮੈਨੂੰ ਉਮੀਦ ਆ ਤੁਹਾਨੂੰ ਇਹ ਮੇਰੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਆ, ਪਲੀਜ਼ ਅੱਗੇ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Bye bye guys.